ਇੰਨੇ ਹਾਲਾਤਾਂ ਚ ਆਈ ਸੀ ਭੈਣ ਐਨੇ ਅਗਰੈਸਿਵ ਬਹੁਤ ਜ਼ਿਆਦਾ ਪਿੱਕੇ ਪਰਿਵਾਰ ਚ ਵੀ ਗੱਲ ਹੋਈ ਮਤਲਬ ਕੁੱਲ ਮਿਲਾ ਕੇ ਸਾਰਿਆਂ ਨਾਲ ਗੱਲ ਹੋਈ ਸਾਰਿਆਂ ਨੇ ਹੀ ਮਨਾ ਕਰਤਾ ਹਾਲਾਂਕਿ ਦੇ ਬੱਚੇ ਵੀ ਆ ਜਿਹਦਾ ਅੰਜਲ ਜਿੱਥੇ ਹੈ ਜਿਵੇਂ ਹੈ ਉਵੇਂ ਹੀ ਹੋਣਾ ਵਾ ਸ਼ਿਪਸ਼ਾਲਾ ਭੈਣ ਦਾ ਸਾਨੂੰ ਇਦਾਂ ਸੀ ਵੀ ਇਹ ਭੈਣ ਨੂੰ ਪਤਾ ਨਹੀਂ ਕਰਦਿਆਂ ਨੇ ਲੈ ਕੇ ਜਾਣਾ ਕਦੇ ਜਾਂ ਨਹੀਂ ਜਾਣਾ ਜਾਂ ਇਹ ਕਦੇ ਆਪ ਜਾਣ ਚੁੱਕੀ ਹੋਊ ਕਿ ਨਹੀਂ ਹੋਊ ਇਹ ਭੈਣ ਸਾਨੂੰ 17 ਦਸੰਬਰ 2023 ਨੂੰ ਮਿਲੇ ਸੀ 8 ਮਹੀਨੇ ਤੇ 4 ਦਿਨ ਹੋ ਗਏ ਸ਼ਿਵਸ਼ਾਲਾ ਨੂੰ ਸਾਡੇ ਕੋਲ ਆਈ ਮਨਵਾੜ ਸਟੇਸ਼ਨ ਤੋਂ ਮਿਲੀ ਸੀ ਇਹ ਭੈਣ ਸਾਨੂੰ ਹਮਾ ਰਾਸ਼ਟਰ ਦੇ ਵਿੱਚੋਂ ਇੱਕ ਵੀਰ ਕੰਪੇਨ ਚਲਾਉਂਦਾ ਸੀ ਉਧਰ ਕੰਪੈਨ ਦਾ ਸੀਜ਼ਨ ਲਾ ਕੇ ਆ ਰਿਹਾ ਸੀ ਵਾਪਸ ਉਹਨੂੰ ਇਹ ਉੱਥੇ ਰੋਂਦੀ ਬਿਲਕਦੀ ਸੜਕ ਦੇ ਉੱਤੇ ਮਿਲੀ ਤਾਂ ਉਹਨੇ ਵੀਰ ਨੇ ਦੇਖਿਆ ਵੀ ਉੱਥੇ ਸਾਡੇ ਮਨੁੱਖਤਾ ਦੀ ਸੇਵਾ ਕਰਦੇ ਆ ਭਾਈ ਮੋਗੇ ਜ਼ਿਲ੍ਹੇ ਦਾ ਸੀ ਬਾਈ ਉਹ ਵੀ ਮੈਂ ਉੱਥੇ ਲੈ ਚਲਦਾ ਉੱਥੇ ਛੱਡ ਦਾਂਗੇ ਇਹਨੂੰ ਇਹਨਾਂ ਰஞ்சிਤ ਸਿੰਘ ਸਨਮਿੰਦਰ ਸਿੰਘ ਉਹਦਾ ਨਾਂ ਸੀ ਬਾਈ ਦਾ ਤੇ ਉਹ ਬਾਈ ਇਹਨੂੰ ਨਾਲ ਲੈ ਆਇਆ ਇੱਥੇ ਉਸ ਟਾਈਮ ਭੈਣ ਅਫਸਰਟ ਸੀ ਬਹੁਤ ਜਿਵੇਂ ਤੁਸੀਂ ਵੀਡੀਓ 'ਚ ਦੇਖੋ ਕੀ ਹਾਲਾਤ ਸੀ ਉਸ ਟਾਈਮ ਇੰਨਾ ਹਾਲਾਤਾਂ ਚ ਆਈ ਸੀ ਭੈਣ ਇੰਨੇ ਅਗਰੈਸਿਵ ਬਹੁਤ ਜ਼ਿਆਦਾ ਫਿਰ ਅੱਜ ਹੋਰ ਕੱਲ ਹੋਰ ਏ ਠੀਕ ਹੁੰਦੀ ਗਈ ਭੈਣ ਠੀਕ ਹੋ ਕੇ ਫਿਰ ਇਹਨੇ ਆਪਣਾ ਐਡਰੈਸ ਦੱਸਿਆ ਫਿਰ ਇਹਦੇ ਪਰਿਵਾਰ ਨਾਲ ਵੀ ਗੱਲ ਹੋਈ ਇਹਦੇ ਹਸਬੰਡ ਨਾਲ ਉਹਨਾਂ ਨੇ ਵੀ ਮਨਾਂ ਕਰਤਾ ਵੀ ਮੇਰਾ ਕੋਈ ਰਿਸ਼ਤਾ ਨਹੀਂ ਫਿਰ ਇਹਦੇ ਪੇਕੇ ਪਰਿਵਾਰ ਚ ਵੀ ਗੱਲ ਹੋਈ ਮਤਲਬ ਕੁੱਲ ਮਿਲਾ ਕੇ ਸਾਰਿਆਂ ਨਾਲ ਗੱਲ ਹੋਈ ਸਾਰਿਆਂ ਨੇ ਹੀ ਮਨਾਂ ਕਰਤਾ ਹਾਲਾਂਕਿ ਇਹਦੇ ਬੱਚੇ ਵੀ ਆ ਇਹ ਸ਼ਿਵਸ਼ਰਮਾ ਬੇਟੀ ਹੈ ਦੁਮਾਰੀ ਕਿੰਨੀ ਵੱਡੀ ਹੈ 6 ਸਾਲ ਕੀ ਹੋ ਜਾਏਗੀ 23 ਅਕਤੂਬਰ ਨੂੰ 23 ਅਕਤੂਬਰ ਨੂੰ 6 ਸਾਲ ਦੀ ਹੋ ਜਾਊਗੀ ਇਹ ਸ਼ਿਵਸ਼ਾਲਾ ਪੜ੍ਹੀ ਲਿਖੀ ਹੋਈ ਆ ਬਸ ਇੱਕ ਜ਼ਿੰਦਗੀ 'ਚ ਇਹ ਕਹਦੀਏ ਮਾਨਸਿਕ ਸੱਟ ਇਦਾਂ ਦੀ ਲੱਗੀ ਫੈਮਿਲੀ ਵੱਲੋਂ ਰਾਤੋ-ਕਰਾਹੇ ਪੈ ਗਈ ਅਫਸੈਟ ਹੋ ਗਈ ਭੈਣ ਪਰ ਸੁਪਨਿਆਂ ਦੇ ਘਰ ਨਾਲ ਕੋਈ ਰਿਸ਼ਤਾ ਸੀ ਜਿਹੜਾ 8 ਮਹੀਨਿਆਂ ਦਾ ਸਫ਼ਰ ਇੱਥੇ ਤੈਅ ਕਰਕੇ ਅੱਜ ਇਹ ਭੈਣ ਵਾਪਸ ਆਪਣੇ ਪਿੰਡ ਚੱਲੀ ਆ ਅੱਜ ਇਹ ਭੈਣ ਵਾਪਸ ਆਪਣੇ ਪੈਰਾਂ ਤੇ ਖੜੇ ਹੋਣ ਲਈ ਆਪਣੇ ਉਸ ਜਨਮ ਭੂਮੀ ਤੇ ਚੱਲੇ ਜਿੱਥੇ ਦਾ ਜਨਮ ਹੋਇਆ ਸੀ ਹਾਲਾਂਕਿ ਇਹਦੇ ਮਾਮੇ ਨਾਲ ਵੀ ਗੱਲ ਹੋਈ ਸਾਰਿਆਂ ਨੇ ਸਾਡੇ ਨਾਲ ਗੱਲ ਕੀਤੀ ਉਹਨਾਂ ਨੂੰ ਵੀ ਪਤਾ ਹੁਣੇ ਠੀਕ ਆ ਬਿਲਕੁਲ ਫੋਨ ਤੇ ਗੱਲ ਕਰਦੀ ਅਕਸਰ ਕਰਨਪਨਾਥ ਬੜੇ ਇਹ ਸੀਰੀਜ਼ ਵਗੈਰਾ ਵਿੱਚ ਫਿਲਮਾਂ ਦੇ ਵਿੱਚ ਸੀਰੀਅਲ ਦੇ ਵਿੱਚ ਕੰਮ ਕਰਦਾ ਅੱਗੇ ਵੀ ਮੇਰੀ ਮੈਂ ਲੈ ਕੇ ਆਉਂਗੀ ਉਸ ਕੋਲ ਮਿਲਾਉਂਗੀ ਹੈਲੋ ਹੈਲੋ ਹਾਂ ਹਾਂ ਜੀ ਕਰਨਗnath ਬੜੇ ਜੀ ਨਮਸਤੇ ਹਾਂ ਨਮਸਤੇ मैं गुरप्रीत सिंह बोलते हाँ, जो शिवशाला है ना हमारे पास पंजाब में लुधियाना से बोल रहे हैं हाँ, तो आज हाँ, वो अपने घर जा रही है मनवार हाँ, हाँ, तो हम उसको आज ट्रेन करवा दिया इधर टिकट हो गया उसका अच्छा। तो आज वो जहाँ से चलेगी तो कल पहुंच जाएगी अपने गाँव

पण तुझी मुलगी जास्त वर्षाची असेल मग अरे बाबा म्हणजे मला खूप आनंद वाटला खूप वाटलंय आणि मी चांगले झाले भेटेल मी आता मुंबईला आहेस का इकडची गावाकडेस मुंबईला मुंबईला का बरं बरं अण्णा पण मुंबईलाच आहे धन्यवाद भाई धन्यवाद आपसे आपन्यवाद ते ਅੱਜ ਸ਼ਿਵਸ਼ਾਲਾ ਸਾਡੇ ਪਰਿਵਾਰ ਚੋਂ ਆਪਣੇ ਪਰਿਵਾਰ ਚੱਲੀ ਹੈ ਸੁਪਨਿਆਂ ਦੇ ਘਰ ਤੋਂ ਆਪਣੇ ਘਰ ਦਾ ਸਫ਼ਰ ਕਰਨ ਲੱਗੀ ਹੈ ਅਰਦਾਸ ਕਰਿਓ ਸਾਡੀਆਂ ਭੈਣਾਂ ਸਾਡੇ ਕੋਲੇ ਬਹੁਤ ਸਾਰੇ ਇਸਤਾਂ ਦੇ ਮਾਵਾ ਤੇ ਭੈਣਾਂ ਦੇ ਐਸੇ ਹਾਲਾਤਾਂ ਦੇ ਵਿੱਚ ਸਾਨੂੰ ਮਿਲਿਆ ਨੇ ਮਾਵਾ ਤੇ ਭੈਣਾਂ ਜਿਨ੍ਹਾਂ ਨੂੰ ਅਸੀਂ ਤੁਹਾਡੇ ਨਾਲ ਹਮੇਸ਼ਾ ਬਿਆਨ ਕਰਦੇ ਰਹਿੰਦੇ ਆ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ ਜਿਨ੍ਹਾਂ ਦੇ ਹਜੇ ਵੀ ਘਰ ਲੱਭਣੇ ਪਤਾ ਨਹੀਂ ਪ੍ਰਮਾਤਮਾ ਦਾ ਦੇ ਰੰਗ ਆ ਵੱਲਾਉ ਰਾਮ ਵਾਹਿਗੁਰੂ ਜੀ ਉਹ ਭਗਵਾਨ ਜੀ ਦਾ ਅੰਜਲ ਜਿੱਥੇ ਹੈ ਜਿਵੇਂ ਹੈ ਉਵੇਂ ਹੀ ਹੋਣਾ ਵਾ ਸ਼ਿਵਸ਼ਾਲਾ ਭੈਣ ਦਾ ਸਾਨੂੰ ਇਦਾਂ ਸੀ ਵੀ ਇਹ ਭੈਣ ਨੂੰ ਪਤਾ ਨਹੀਂ ਘਰਦਿਆਂ ਨੇ ਲੈ ਕੇ ਜਾਣਾ ਕਦੇ ਜਾਂ ਨਹੀਂ ਜਾਣਾ ਜਾਏ ਕਦੇ ਆਪ ਜਾਣ ਜੋਗੀ ਹੂਕ ਨਹੀਂ ਹੋਊ ਪਰ ਅੱਜ ਸ਼ਿਵਸ਼ਾਲਾ ਭੈਣ ਆਪਣੇ ਪੈਰਾਂ 'ਤੇ ਹੋ ਗਈ ਹੈ ਬਿਲਕੁਲ ਠੀਕ ਆ ਕੋਈ ਦਵਾਈ ਦੀ ਨਹੀਂ ਕੋਈ ਸਮੱਸਿਆ ਨਹੀਂ ਇਹਨੂੰ ਭੈਣ ਨੂੰ ਆਪਣਾ ਘਰ ਜਾਣ ਦਾ ਡਿਸੀਜਨ ਵੀ ਭੈਣ ਦਾ ਸੀ ਵੀ ਮੈਂ ਘਰੇ ਜਾਣਾ ਹੁਣ ਮੈਂ ਅੱਗੇ ਆਪਣੀ ਲਾਈਫ ਚ ਵਧਣਾ ਬੱਚੀ ਨੂੰ ਬਹੁਤ ਪਿਆਰ ਕਰਦੀ ਬੱਚੀ ਨਾਲ ਗੱਲ ਕਰਨ ਵਾਸਤੇ ਬਾਰ ਬਾਰ ਇਹਦੇ ਮਨ ਚ ਆਉਂਦਾ ਸੀ ਵੀ ਮੈਂ ਆਪਣੀ ਧੀ ਨੂੰ ਮੇਲਾ ਜਾ ਕੇ 6 ਸਾਲਾਂ ਦੀ ਹੋ ਜਾਣੀ ਹੈ ਹੁਣ ਤਾਂ ਫਿਰ ਅਸੀਂ ਵੀ ਇੱਕ ਪਰਾਲਾ ਕੀਤਾ ਛੋਟਾ ਜਿਹਾ ਉਹ ਅੱਗੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਉਹ ਕਹਿੰਦੇ ਅਸੀਂ ਆ ਨਹੀਂ ਸਕਦੇ ਚਲੋ ਉਹਨਾਂ ਦੇ ਗੁੱਸੇ ਨਾਰਾਜ਼ਗੀਆਂ ਹੋਣਗੀਆਂ ਇਹਦੇ ਨਾਲ ਭੈਣ ਨਾਲ ਜਾ ਕੇ ਕਹਿੰਦੀ ਮੈਂ ਆਪੇ ਸੌਟ ਆਊਟ ਕਰ ਲਵਾਂ ਪੜ੍ਹੀ ਲਿਖੀ ਆ ਕਿੰਨਾ ਪੜ੍ਹੀਂ ਚੱਲ 15 ਪੜ੍ਹੀ 15 ਬੀ ਐਸ ਕੈਮਿਸਟਰੀ ਉਹ ਬੀ ਐਸ ਕੈਮਿਸਟਰੀ ਕੀਤੀ ਹੋਈ ਆ ਤੇ ਜਾ ਕੇ ਇਹ ਆਪਣੀ ਕੋਈ ਜੌਬ ਕਰ ਸਕਦੀ ਆ ਆਈਟੀਆ ਕਿਹਾ ਹੋਇਆ ਥਾ ਤੇ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਕੋਈ ਉਪਰਾਲਾ ਕਰ ਸਕਦੀ ਆ ਅਰਦਾਸ ਕਰਿਓ ਤੁਸੀਂ ਵੀ ਤੇ ਸਾਡੀ ਭੈਣ ਸ਼ਿਵ ਸ਼ਾਲਾ ਵਾਸਤੇ ਅੱਜ ਭੈਣ ਦੀ ਜਿਹੜੀ ਟ੍ਰੇਨ ਦੀ ਟਿਕਟ ਹੈ ਭੈਣੇ ਤੇਰੀ ਟ੍ਰੇਨ ਦੀ ਟਿਕਟ ਹੈ ਨਾ ਜੋ ਜੋ ਟ੍ਰੇਨ ਨੰਬਰ ਹੈ 11005 58 ਹੈ ਨਾ ਔਰ 11 1145 ਪੇ ਚਲਨੀ ਹੈ ਟ੍ਰੇਨ ਠੀਕ ਹੈ ਜੀ ਸੀਟ ਨੰਬਰ 17 70 ਬੋਗੀ ਨੰਬਰ M7 ਹੈ ਠੀਕ ਹੈ ਤਾਂ ਹੁਣ ਸਾਡੇ ਭੈਣ ਹੁਣੇ ਜਾਣ ਕੇ ਵਲੰਟੀਅਰ ਤਸਵੀਰ ਭੈਣ ਹੁਣੀ ਉੱਥੋਂ ਇਹਨੂੰ ਟ੍ਰੇਨ ਚੜਾ ਕੇ ਸੀਟ ਦੇ ਵਿੱਚ ਬਿਠਾ ਕੇ ਉੱਥੇ 슬ੀਪਰ ਬੋਗੀ ਦੇ ਵਿੱਚ ਆ ਤੇ ਜਿੱਥੋਂ ਇਹ ਆਪਣੇ ਘਰ ਜਾਊ ਸਾਡੇ ਦਿਨੇਸ਼ ਜੀ ਨੇ ਟੀਟੀ ਸਾਹਿਬ ਉਹ ਸਾਡੇ ਨਾਲ ਜੁੜਿਆ ਹੋਇਆ ਵੀਰਾ ਦਿਨੇਸ਼ ਜਦੋਂ ਵੀ ਅਸੀਂ ਕੋਈ ਟਿਕਟ ਕਰਾਉਣੀ ਹੁੰਦੀ ਆ ਉਹਨਾਂ ਨੂੰ ਫੋਨ ਕਰ ਦਈਦਾ ਉਹ ਆਪਣੇ ਕਿਸੇ ਟੀਟੀ ਦੋਸਤ ਨੂੰ ਕਹਿ ਦਿੰਦੇ ਆ ਉਫਰ ਥੋੜਾ ਜ਼ਿੰਮੇਵਾਰੀ ਦੇ ਨਾਲ ਜਾਂ ਜਿਹੜੇ ਅੰਦਰ ਪੈਂਟਰੀ ਅੰਦਰ ਹੁੰਦੇ ਨੇ ਬੀਰ ਹੁਣੀ ਜਿਹੜੇ ਰੋਟੀ ਪਾਣੀ ਦਾ ਕਰਦੇ ਆ ਜਾਂ ਹੋਰ ਉਹ ਥੋੜੀ ਨਿਗਰਾਨੀ ਰੱਖ ਲੈਂਦੇ ਬਹੁਤ ਸਾਰੇ ਮੈਂਬਰ ਅੱਗੇ ਵੀ ਇਦਾਂ ਅਸੀਂ ਭੇਜਿਆ ਤੇ ਅੱਜ ਸ਼ੇਖ ਇਨਸ਼ਾ ਅੱਲਾਹ ਭੈਣ ਵੀ ਜਾ ਰਹੀ ਹੈ ਸਾਡੇ ਅਸ਼wini ਬਾਈ ਜੀ ਹੁਣਾਂ ਨੇ ਟਿਕਟ ਵਗੈਰਾ ਕਰਵਾਤੀ ਸੀ ਘਰ ਵੀ ਇਹਨਾਂ ਦੇ ਸਾਰਿਆਂ ਨਾਲ ਗੱਲ ਹੋ ਗਈ ਆ ਤੇ ਅਗਲਾ ਸਫਰ ਆ ਜਿਹੜਾ ਇਹ ਜੀਵਨ ਦਾ ਉਹ ਤੁਹਾਡੀਆਂ ਦੁਆਵਾਂ ਅਰਦਾਸਾਂ ਤੇ ਅਸੀਸਾਂ ਦੇ ਚੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਇਨਸ਼ਾ ਅੱਲਾਹ ਭੈਣ नहीं बात हमारे से कोई गलती हो गया हुआ तो माफ करना ठीक है तो नहीं नहीं हमारी छोटी बहन है चलो भगवान आपने तो मुझे अच्छा कराया भगवान ने किया हम कौन है करने वाले ठीक तो <laughs> है आ, आप अच्छे से रहना वहाँ पे जाके फोन करना हमें और बताना हम भाई मैं सही सलामत ठीक हूँ घर पहुँच गई

पानी लेना है अंदर से ही अंदर बोतल से मिलेगा हाँ, बाहर निकल के कोई चीज नहीं लेना तुझे हाँ। चार हजार रुपया तेरे को मैंने इसलिए दिया हाँ। है तू तो घर जाएगी बच्चों के लिए कुछ हाँ। लेना है देना है घर पे हाँ हाँ। इसीलिए मैंने अच्छा, दिया ठीक है बहन तू तो मेरी छोटी बहन है तो बस हमारा इज्जत का ख्याल रखना और वापस इधर नहीं आना कभी भी अपने गांव में दे रहना दवाई लेने के लिए तू अपने डॉक्टर के पास जाना है वहां पे अच्छा। वहां पे जाके हमारा जो पर्ची है वो दिखाना है पर्ची है हाँ, ठीक। जी हम तो बस बहुत थोड़ी दवाई चलती है जे वहीं पे दवाई ले लेना इतनी दूर दवाई लेने आओगी ना तो फिर ठीक नहीं रहेगा ठीक है उधर से ही दवाई लेना है आप लुधियाना से घर जा रही हूँ मैं बहुत ठीक हूँ मैं माइंड अपसेट थी वहाँ बहुत दवाई खा के मुझे अच्छी हुई मैं इसलिए मुझे घर भेज रहे वहाँ का खान पान सब लोग अच्छे थे अभी मैं मेरे घर जा रही अच्छी हो के मैं मनमाड़ जा रही मेरे घर